ਪੰਜਾਬਰ ਦੇ ਵਿੱਚ ਅੱਜ ਪੰਜਾਬ ਦੀ ਵਿਗੜਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਤਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਇਸੇ ਕੜੀ ਦੇ ਵਿੱਚ ਅੰਮ੍ਰਿਤਸਰ ਦੇ ਜੰਦਿਆਲਾ ਗੁਰੂ ਦੇ ਵਿੱਚ ਕਾਂਗਰਸ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਮੜਿੰਗਾ ਖੁਦ ਪਹੁੰਚ ਹੋਏ ਨੇ ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਦਿਨੋ ਦਿਨ ਹਾਲਾਤ ਐ ਜੋ ਉਹ ਵਿਗੜਦੇ ਹੋਏ ਨਜ਼ਰ ਆਉਂਦੇ ਨੇ ਸਰਕਾਰ ਦੇ ਵੱਲੋਂ ਕੋਈ ਵੀ ਉਪਰਾਲੇ ਇਸ ਨੂੰ ਲੈ ਕੇ ਨਹੀਂ ਕੀਤੇ ਜਾਂਦੇ ਇਸ ਦੇ ਨਾਲ ਹੀ ਉਹਨਾਂ ਨੇ ਕੰਗੜਾ ਰਣੋਦ ਦੇ ਵਿਵਾਦਿਤ ਬਿਆਨ ਤੇ ਵੀ ਪ੍ਰतिकਰਮ ਦਿੱਤਾ ਆਉ ਸੁਣਦੇ ਆ ਕਿ ਕਹਿਣਾ ਰਾਜਾ ਵੜਿੰਗ ਦਾ ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਮੁੱਦਾ ਹੈ ਜਿਸ ਤਾਰ ਪੰਜਾਬ ਦੇ ਵਿੱਚ ਤਿੰਨ ਦਹਾੜੇ ਲੁੱਟਾ ਕੋਹਾ ਪਰ ਕਤਲ ਹੋ ਰਹੇ ਨੇ ਉਹ ਸਾਰੇ ਦੇਸ਼ ਨੂੰ ਪਤਾ ਹੈ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਅੱਜ ਮੈਂ ਸਵੇਰ ਰੋਜ਼ ਗਾਰਡਨ ਲੁਧਿਆਣਾ ਵਿਖੇ ਸੈਰ ਕਰ ਰਿਹਾ ਸੀ ਤੇ ਉੱਥੇ ਮੈਨੂੰ ਇੱਕ ਮਾਤਾ ਮਿਲੀ ਉਹਨੇ ਕਿਹਾ ਕਿ ਮੈਂ ਪਰਸਨਲ ਲੈ ਕੇ ਆਉਂਦੀ ਸੀ ਦੋ ਵਾਰੀ ਮੇਰਾ ਪਰਸ ਰਾਸਤੇ ਵਿੱਚੋਂ ਲੋਕਾਂ ਨੇ ਖੋ ਲਿਆ ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਲ ਦੀ ਕਿਸੇ ਪ੍ਰਕਾਰ ਦੀ ਕੋਈ ਇੱਕ ਚੀਜ਼ ਪੰਜਾਬ 'ਚ ਰਹਿ ਨਹੀਂ ਗਈ ਲੋਕਾਂ ਨੂੰ ਫਰੋਤੀਆਂ ਦੇ ਟੈਲੀਫੋਨ ਆ ਰਹੇ ਨੇ ਔਰ ਲੋਕ ਪੈਸਾ ਜਿਹੜਾ 5 ਲੱਖ 10 ਲੱਖ ਰੁਪਏ 15 ਲੱਖ ਰੁਪਏ ਤੱਕ ਦੀ ਫਰੋਤੀਆਂ ਜਿਹੜੀਆਂ ਗੈਂਗਸਟਰਾਂ ਨੂੰ ਦੇ ਰਹੇ ਨੇ ਔਰ ਜਿਹੜਾ ਵਿਅਕਤੀ ਨਹੀਂ ਫਰੋਤੀ ਦਿੰਦਾ ਉਹਨੂੰ ਮਾਰ ਜਾਂਦੇ ਨੇ ਈਵਨ ਐਸੀਆਂ ਘਟਨਾਵਾਂ ਵੀ ਹੋਈਆਂ ਜਿਹਦੇ ਵਿੱਚ ਨਾਲ ਉਹਨਾਂ ਦੇ ਸਕਿਉਰਿਟੀ ਗਾਰਡ ਹੁੰਦੇ ਆ ਇਸ ਦੇ ਬਾਅਦ ਵੀ ਉਦ ਵੀ ਜਿਹੜਾ ਹੈ ਉਹਨੂੰ ਮਾਰ ਦਿੱਤਾ ਜਾਂਦਾ ਸੋ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਮਲ ਤੌਰ ਤੇ ਫੇਲ ਹੋ ਗਏ ਨੇ ਸੁੱਤੇ ਪਏ ਨੇ ਪੰਜਾਬ ਹਹਾਕਾਰ ਹੋਈ ਪਈ ਆ ਪੰਜਾਬ ਦੇ ਵਿੱਚ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਸਾਰੇ ਬਲਾਕਾਂ ਤੇ ਜਾ ਕੇ ਅਸੀਂ ਬਲਾਕ ਲੈਵਲ ਤੇ ਅੱਜ ਪੰਜਾਬ ਦੇ ਅੰਦਰ 117 ਧਰਨੇ ਜਿਹੜੇ ਸੱਦ ਵੀ ਜਨਾਂ ਤੇ ਲੱਗ ਰਹੇ ਨੇ ਅੱਜ ਮੈਂ ਤਰਨਤਾਰਨ ਵੀ ਜਾਣਾ ਤੇ ਜੰਡਿਆਲੇ ਮੈਂ ਆਪਣੀ ਸ਼ਮੂਲੀਅਤ ਤੇ ਹਾਜ਼ਰੀ ਲਾਉਂਦਾ ਹੋਇਆ ਅੱਜ ਮੈਂ ਜੰਡੇ ਵਾਲੇ ਆਏ ਆਂ ਸੋ ਇਸ ਤੋਂ ਬਾਅਦ ਇਹ ਧਰਦੇ ਅਸੀਂ ਜ਼ਿਲ੍ਹਾ ਸਰ ਤੇ ਕਰਾਂਗੇ ਔਰ ਫਿਰ ਅਸੀਂ ਮੁੱਖ ਮੰਤਰੀ ਪੰਜਾਬ ਤੇ ਡੀ ਜੀ ਪੀ ਦਾ ਇਸ ਪੁਆਇੰਟ ਆਰਡਰ ਦੇ ਮੁੱਦੇ ਤੇ ਘਰਾਉ ਕਰਾਂਗੇ ਅਸੀਂ ਹੁਣ ਨਵੀਂ ਦੇ ਮਜਬੂਰੀ ਬਣਾ ਦਿੱਤਾ ਹੈ ਤੁਸੀਂ ਕਿਵੇਂ ਦੇ ਯਾਰ ਕਿਸੇ ਨੂੰ ਮੁੱਖ ਮੰਤਰੀ ਬਣਾਤਾ ਨਹੀਂ ਬਣਾਤਾ ਮੇਰਾ ਮੁਕਾ ਲਾਅ ਐਂਡ ਆਰਡਰ ਦਾ ਹੈ ਮੇਰੇ ਨਾਲ ਅਗਰ ਕੋਈ ਲਾਅ ਐਂਡ ਆਰਡਰ ਦੇ ਮਤਲਬਕ ਤੁਸੀਂ ਗੱਲ ਕਰਨੀ ਚਾਹੁੰਦੇ ਹੋ ਕਿ ਅੱਜ ਦੇ ਧਰਨੇ ਇਹ ਦਿਹਾੜੇ ਕਤਲੇਆਮ ਲੁੱਟਾ ਠੋਣਾ ਪੂਰੇ ਮਤਲਕ ਅੱਜ ਦਾ ਧਰਨਾ ਲਾਇਆ ਕਿਹਨੂੰ ਮੁੱਖ ਮੰਤਰੀ ਬਣਾਇਆ ਕਿਹਨੂੰ ਨਹੀਂ ਬਣਾਇਆ ਇਹ ਮੇਰਾ ਵਿਸ਼ਾ ਨਹੀਂ ਹੈ ਮੇਰੀ ਤਾਂ ਬੇਨਤੀ ਹੈ ਕਿ ਮੁੱਖ ਮੰਤਰੀ ਜਿੰਨੇ ਮਰਜੀ ਬਦਲੋ ਨਾ ਬਦਲੋ ਲੇਕਿਨ ਪੰਜਾਬ ਦੇ ਅੰਦਰ ਅਮਨ ਔਰ ਸ਼ਾਂਤੀ ਹੋਣੀ ਚਾਹੀਦੀ ਹੈ ਨਹੀਂ ਆਰਡਰ ਦੀ ਸਥਿਤੀ ਬਿਲਕੁਲ ਠੀਕ ਹੋਣੀ ਚਾਹੀਦੀ ਹੈ। ਪਰ ਜਿਸ ਪ੍ਰਕਾਰ ਲੋਕਾਂ ਦੇ ਮਨ ਦੇ ਵਿੱਚ ਭੈ ਬੈਠ ਗਿਆ ਹੈ ਪੰਜਾਬ ਤੋਂ ਲੈ ਕੇ ਇਹ ਨਹੀਂ ਹੋਣਾ ਚਾਹੀਦਾ। ਇਹ ਕੈਬਨਟ ਜਿਹੜਾ ਮੰਤਰੀ ਹੈ ਕਾਗਜ਼ੀ ਪਤਰੀ ਕੈਬਨਟ ਮੰਤਰੀ ਹੈ ਸਾਡੇ ਇਹਨਾਂ ਲੋਕਾਂ ਨੇ ਨੌਨ ਐਕਸਪੀਰੀਅੰਸ ਗਵਰਨਮੈਂਟ ਹੈ ਇਸ ਗਵਰਨਮੈਂਟ ਨੇ ਪੰਜਾਬ ਦਾ ਜਨਾਜਾ ਖੜਤਾ ਲਾ ਐਂਡ ਆਰਡਰ ਤੇ ਇੱਕ ਵੱਡਾ ਇਸ਼ੂ ਹੈ ਹੀ ਹੈ ਨਸ਼ੇ ਦਾ ਬਹੁਤ ਵੱਡਾ ਇਸ਼ੂ ਹੈ ਅੱਜ ਬਿਲਕੁਲ ਪੰਜਾਬ ਦੇ ਕੋਲੇ ਆਮਦਨ ਦੇ ਕੋਈ ਸਾਧਨ ਨਹੀਂ ਰਹੇ ਕਰਜ਼ਾ ਬੇਸ਼ੁਮਾਰ 91000 ਕਰੋੜ ਰੁਪਏ ਦਾ ਕਰਜ਼ਾ ਚੜਾਤਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਅੰਦਰ ਇੱਕ ਹਾਸੋਹੀਨ ਸਥਿਤੀ ਬਣੀ ਵੀ ਹੈ ਔਰ ਗੰਭੀਰ ਸਥਿਤੀ ਹੈ ਔਰ ਅਸੀਂ ਸਾਰੇ ਚਿੰਤਤ ਹਾਂ ਸਾਢੇ 3 ਕਰੋੜ ਪੰਜਾਬ ਦੇ ਲੋਕ ਦੁਕਾਨਦਾਰ ਦਿਹਾੜੀਦਾਰ ਮਜ਼ਦੂਰ ਫੈਕਟਰੀ ਵਾਲਾ ਆਮ ਸ਼ਹਿਰੀ ਇਸ ਗੱਲ ਤੋਂ ਚਿੰਤਤ ਹੈ ਕਿ ਆਉਣ ਵਾਲਾ ਕੱਲ ਪੰਜਾਬ ਦਾ ਕਿਹੋ ਜਿਹਾ ਹੋਣਾ ਹੈ ਕੀ ਫਿਰ ਦੇ ਆਪਕਾ ਜੈਨ ਨਾਲ ਕੋਈ ਫਰਕ ਨਹੀਂ ਪੈਂਦਾ ਮੇਰੀ رائے ਹੈ ਕਿ 10 15 ਵਾਰੀ ਹੋਰ ਅਗਰ ਉਹਦਾ ਚਿੱਤ ਪਰ ਜਾਏ ਪਰ ਅਗਰ ਲੋਕਪ੍ਰੀਅਤਾ ਥੋੜੀ ਘੱਟ ਜਾਏ ਹੋਰ ਕਹੋ